ਸ੍ਰੀ ਵਾਹਿਗੁਰੂ। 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 ਨਾਨਕ ਤਿਨਾ ਬਸੰਤ ਹੈ, ਜਿਨ ਘਰ ਵਸਿਆ ਕੰਤ, ਜਿਨ ਕੇ ਕੰਤ ਦਿਸਾ ਦਿਸਾ ਪੁਰੀ। ਸੇ ਅਹਨਿਸ ਫਿਰੈ ਜਲੰਤ ਰਾਗ ਬਸੰਤ ਮਹਲਾ ਤੀਜਾ। ਬਸੰਤ ਚੜਿਆ ਫੂਲੀ ਬਨ ਰਾਏ, ਬਸੰਤ ਚੜਿਆ ਫੂਲੀ ਬਨ ਰਾਏ, ਬਸੰਤ ਚੜਿਆ ਫੂਲੀ ਬਨ ਰਾਏ, ਬਸੰਤ ਚੜਿਆ ਫੂਲੀ ਬਨ ਰਾਏ। ਏ ਜੀ ਜੰਤ ਫੂਲੇ ਹਰ ਚਿਤ ਲਾਏ, ਏ ਜੀ ਜੰਤ ਫੂਲੇ ਹਰ ਚਿਤ ਲਾਏ। ਬਸੰਤ ਚੜਿਆ ਫੂਲੀ ਬਨ ਰਾਏ, ਬਸੰਤ ਚੜਿਆ। ਇਨ ਬਿਦ ਇਹੋ ਮਨ ਹਰਿਆ ਹੋਏ, ਇਨ ਬਿਦ ਇਹੋ ਮਨ ਹਰਿਆ ਹੋਏ। ਹਰ ਹਰ ਨਾਮ ਜਪੈ ਦਿਨ ਰਾਤੀ, ਹਰ ਹਰ ਨਾਮ ਜਪੈ ਦਿਨ ਰਾਤੀ। ਗੁਰਮੁਖ ਹਉਮੈ ਕੱਢ ਤੋਏ। ਬਸੰਤ ਚੜਿਆ ਫੂਲੀ ਬਨ ਰਾਏ, ਬਸੰਤ ਚੜਿਆ ਫੂਲੀ ਬਨ ਰਾਏ। ਸਤਿਗੁਰ ਬਾਣੀ ਸ਼ਬਦ ਸੁਣਾਏ, ਸਤਿਗੁਰ ਬਾਣੀ ਸ਼ਬਦ ਸੁਣਾਏ। ਬਾਣੀ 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 ਸ਼ਬਦ ਸੁਣਾਏ ਜੀ। ਸਤਿਗੁਰ ਬਾਣੀ ਸ਼ਬਦ ਸੁਣਾਏ, ਇਹ ਜਗ ਹਰਿਆ ਸਤਿਗੁਰ ਪਾਏ। ਇਹ ਜਗ ਹਰਿਆ ਸਤਿਗੁਰ ਪਾਏ, ਫਲ ਫੁੱਲ ਲਾਗੇ ਜਾਂ ਆਪੇ ਲਾਏ, ਫਲ ਫੁੱਲ ਲਾਏ, ਮੂਲ ਲਗੇ ਤਾਂ ਸਤਿਗੁਰ ਪਾਏ, ਮੂਲ ਲਗੇ ਤਾਂ ਸਤਿਗੁਰ ਪਾਏ। ਬਸੰਤ ਚੜਿਆ ਫੂਲੀ ਬਨ ਰਾਏ, ਬਸੰਤ ਚੜਿਆ ਫੂਲੀ ਬਨ ਰਾਏ, ਬਸੰਤ ਚੜਿਆ।
ਆਪ ਬਸੰਤ ਜਗਤ ਸਭ ਵਾੜੀ,
ਆਪ ਬਸੰਤ, ਆਪ ਬਸੰਤ ਜਗਤ ਸਭ ਵਾੜੀ, ਆਪ ਬਸੰਤ,
ਆਪ ਬਸੰਤ ਜਗਤ ਸਭ ਵਾੜੀ ਜੀ, ਆਪ ਬਸੰਤ ਜਗਤ ਸਭ ਵਾੜੀ। ਨਾਨਕ ਪੂਰੇ ਭਾਗ ਭਗਤ ਨਿਰਾਲੀ, ਨਾਨਕ ਪੂਰੇ ਭਾਗ ਭਗਤ ਨਿਰਾਲੀ। ਬਸੰਤ ਚੜਿਆ ਫੂਲੀ ਬਨ ਰਾਏ, ਬਸੰਤ ਚੜਿਆ ਫੂਲੀ ਬਨ ਰਾਏ। ਏ ਜੀ ਜੰਤ ਫੂਲੇ ਹਰ ਚਿਤ ਲਾਏ, ਏ ਜੀ ਜੰਤ ਫੂਲੇ ਹਰ ਚਿਤ ਲਾਏ। ਬਸੰਤ ਚੜਿਆ ਫੂਲੀ ਬਨ ਰਾਏ, ਬਸੰਤ ਚੜਿਆ ਫੂਲੀ ਬਨ ਰਾਏ, ਬਸੰਤ ਚੜਿਆ ਫੂਲੀ ਬਨ ਰਾਏ, ਬਸੰਤ ਚੜਿਆ। ਬਸੰਤ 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 ਆ ਬਸੰਤ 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 ਆ।
ਬਸੰਤ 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 ਚੜਿਆ ਭੁੱਲੀ ਬਨ ਰਾਏ, ਬਸੰਤ ਚੜਿਆ ਭੁੱਲੀ ਬਨ ਰਾਏ, ਬਸੰਤ ਚੜਿਆ। ਬਸੰਤ ਚੜਿਆ ਭੁੱਲੀ ਬਨ ਰਾਏ, ਬਸੰਤ ਚੜਿਆ ਭੁੱਲੀ ਬਨ ਰਾਏ, ਬਸੰਤ ਚੜਿਆ, ਬਸੰਤ ਚੜਿਆ, ਬਸੰਤ ਚੜਿਆ ਭੁੱਲੀ ਬਨ ਰਾਏ।
ਹਰ ਹਰ ਨਾਮ ਜਪੰਦਿਆਂ ਕਛ ਨ ਕਹੈ ਜਮ ਕਾ। ਨਾਨਕ ਮਨ ਤਨ ਸੁਖੀ ਹੋਏ ਅੰਤੈ ਮਿਲੇ ਗੋਪਾਲ।
ਹਰ ਕਾ ਨਾਮ ਤੈ ਕੈ ਹੋ ਹਰਿਆ ਪਾਈ, ਕਰਮ ਲਖਨ ਤੇ ਪਾਈਐ। ਇਹੋ ਰੁ ਸੁਹਾਈ ਬੰਤ ਤ੍ਰਿਪਨ ਮੌਲਿਆ, ਅੰਮ੍ਰਿਤ ਫਲ ਪਾਈ ਮਿਲ ਸਾਧੂ ਸੁਖ ਉਪਜੈ। ਲਥੀ ਸਭ ਛਾਈ ਨਾਨਕ ਸਿਮਰੇ ਏਕ ਨਾਮ ਫਿਰ ਬਹੁੜ ਨ ਤਾਈ। ਨਾਨਕ ਸਿਮਰੇ ਏਕ ਨਾਮ ਫਿਰ ਬਹੁੜ ਨ ਤਾਈ। ਪੰਜੇ ਬੱਦੇ ਮਾਂਬਲੀ ਕਰ ਸੱਚਾ ਟੋਆ, ਆਪਣੇ ਚਰਨ ਪਾਇਨ ਵਿੱਚ ਦਈਓ ਖੜੋਆ। ਰੋਗ ਸੋਗ ਸਮਿਟ ਗਏ ਨਿਤ ਨਵਾਂ ਨਿਰੋਧ ਨਿਰੈ ਨਾਮ ਤੇ ਆਇਂਦਾ। ਫਿਰ ਪਾਇ ਨ ਮੋਆ ਜਿਸ ਤੇ ਉਪਜਿਆ ਨਾਨਕਾ ਸੋਈ ਫਿਰ ਹੋਵਾ। ਜਿਸ ਤੇ ਉਪਜਿਆ ਨਾਨਕਾ ਸੋਈ ਫਿਰ ਹੋਵਾ। ਆਇਆ ਸਫਲ ਤਾਹੂੰ ਕੋ ਗਨੀਐ, ਆਇਆ ਸਫਲ ਤਾਹੂੰ ਕੋ ਗਨੀਐ, ਆਇਆ ਸਫਲ ਤਾਹੂੰ ਕੋ ਜਾਸ ਰਸਨ ਹਰ ਹਰ ਜਸ ਭਨੀਐ, ਜਾਸ ਰਸਨ ਹਰ ਹਰ ਜਸ ਭਨੀਐ। ਆਇਆ ਸਫਲ ਤਾਹੂ ਕੋ ਗਨੀਐ, ਆਇਆ ਸਫਲ ਤਾਹੂ ਕੋ ਗਨੀਐ। ਆਏ ਬਸੇ ਸਾਧੂ ਕੇ ਸੰਗੇ, ਅਨ ਦਿਨ ਨਾਮ ਤੇ ਆਵਹਿ ਰੰਗੇ। ਆਏ ਬਸੇ ਸਾਧੂ ਕੇ ਸੰਗੇ, ਅਨ ਦਿਨ ਨਾਮ ਤੇ ਆਵਹਿ ਰੰਗੇ। ਜਾਸ ਰਸਨ ਹਰ ਹਰ ਜਸ ਭਨੀਐ, ਜਾਸ ਰਸਨ ਹਰ ਹਰ ਜਸ ਭਨੀਐ। ਆਇਆ ਸਫਲ ਤਾਹੂ ਕੋ ਗਨੀਐ, ਆਇਆ ਸਫਲ ਤਾਹੂ ਕੋ ਗਨੀਐ। ਆਵਤ ਸੋ ਜਨ ਨਾਮੇ ਰਾਤਾ, ਜਾ ਕੋ ਦਇਆ ਮਇਆ ਬਿਦਾਤਾ। ਆਵਤ ਸੋ ਜਨ ਨਾਮੇ ਰਾਤਾ, ਜਾ ਕੋ ਦਇਆ ਮਇਆ ਬਿਦਾਤਾ। ਜਾਸ ਰਸਨ ਹਰ ਹਰ ਜਸ ਭਨੀਐ, ਜਾਸ ਰਸਨ ਹਰ ਹਰ ਜਸ ਭਨੀਐ। ਆਇਆ ਸਫਲ ਤਾਹੂ ਕੋ ਗਨੀਐ, ਆਇਆ ਸਫਲ ਤਾਹੂ ਕੋ ਗਨੀਐ।
ਏਕੇ ਆਵਨ
ਫਿਰ ਜੋਨ ਨਾ ਆਇਆ, ਨਾਨਕ ਹਰ ਕੈ ਦਰਸ ਸਮਾਇਆ।
ਨਾਨਕ ਹਰ ਕੈ ਦਰਸ ਸਮਾਇਆ। ਏਕੈ ਆਵਨ ਫਿਰ ਜੋਨ ਨਾ ਆਇਆ। ਹਾਂ, ਨਾਨਕ ਹਰ ਕੈ ਦਰਸ ਸਮਾਇਆ।
ਇੱਕ ਜੋ ਫਿਰ ਜੋਨ ਨਾ ਆਇਆ, ਨਾਨਕ ਹਰ ਕੈ ਦਰਸ ਸਮਾਇਆ। ਜਾਸ ਰਸਨ ਹਰ ਹਰ ਜਸ ਭਨੀਐ, ਜਾਸ ਰਸਨ ਹਰ ਹਰ ਜਸ ਭਨੀਐ। ਆਇਆ ਸਫਲ ਤਾਹੂ ਕੋ ਗਨੀਐ, ਆਇਆ ਸਫਲ ਤਾਹੂ ਕੋ ਗਨੀਐ। ਜਾਸ ਰਸਨ ਹਰ ਹਰ ਜਸ ਭਨੀਐ, ਜਾਸ ਰਸਨ ਹਰ ਹਰ ਜਸ ਭਨੀਐ। ਆਇਆ ਸਫਲ ਤਾਹੂ ਕੋ ਗਨੀਐ, ਆਇਆ ਸਫਲ ਤਾਹੂ ਕੋ ਗਨੀਐ, ਤਾਹੂ ਕੋ ਗਨੀਐ, ਤਾਹੂ ਕੋ ਗਨੀਐ।
ਸਫਲਿਓ ਸਤਿਗੁਰ ਸੇਵਿਆ, ਸਫਲਿਓ ਸਤਿਗੁਰ ਸੇਵਿਆ, ਸਫਲਿਓ ਸਤਿਗੁਰ ਸੇਵਿਆ, ਸਫਲਿਓ ਸਤਿਗੁਰ ਸੇਵਿਆ। ਧਨ ਜਨਮ ਪਰਵਾਣ, ਧਨ ਜਨਮ ਪਰਵਾਣ, ਧਨ ਜਨਮ ਪਰਵਾਣ, ਧਨ ਜਨਮ ਪਰਵਾਣ। ਸਫਲਿਓ ਸਤਿਗੁਰ ਸੇਵਿਆ, ਸਫਲਿਓ ਸਤਿਗੁਰ ਸੇਵਿਆ। ਧਨ ਜਨਮ ਪਰਵਾਣ, ਧਨ ਜਨਮ ਪਰਵਾਣ, ਧਨ ਜਨਮ ਪਰਵਾਣ, ਧਨ ਜਨਮ ਪਰਵਾਣ। ਸਫਲਿਓ ਸਤਿਗੁਰ ਸੇਵਿਆ, ਸਫਲਿਓ ਸਤਿਗੁਰ ਸੇਵਿਆ। ਜਿਨ੍ਹਾਂ ਸਤਿਗੁਰ ਜੀਵੰਦਿਆਂ ਮੋਇਆ ਨਾ ਵਿਸਰੇ, ਜਿਨ੍ਹਾਂ ਸਤਿਗੁਰ ਜੀਵੰਦਿਆਂ ਮੋਇਆ ਨਾ ਵਿਸਰੇ, ਸੇ ਪੁਰਖ ਸੁਜਾਨ, ਸੇ ਪੁਰਖ ਸੁਜਾਨ, ਕੁੱਲ ਉਦਾਰੇ ਆਪਣਾ, ਕੁੱਲ ਉਦਾਰੇ ਆਪਣਾ, ਸੋ ਜਨ ਹੋਵੇ ਪਰਵਾਣ, ਸੋ ਜਨ ਹੋਵੇ ਪਰਵਾਣ। ਧਨ ਜਨਮ ਪਰਵਾਣ, ਧਨ ਜਨਮ ਪਰਵਾਣ, ਧਨ ਜਨਮ ਪਰਵਾਣ, ਧਨ ਜਨਮ ਪਰਵਾਣ। ਸਫਲਿਓ ਸਤਿਗੁਰ ਸੇਵਿਆ, ਸਫਲਿਓ ਸਤਿਗੁਰ ਸੇਵਿਆ।
ਗੁਰਮੁਖ ਮੂਏ ਜੀਵਤ
ਜੀਵਨ ਤੇ ਪਰਵਾਨ ਹੈ, ਗੁਰਮੁਖ ਮੋਏ ਜੀਵਨ ਦੇ ਪਰਵਾਨ ਹੈ। ਮਨ ਮੁਖ ਜਨਮ ਮਰਾਹੇ,
ਮਨਮੁਖ ਜਨਮ ਮਰਾਹੇ,
ਮਨ ਮੁਖ ਜਨਮ ਮਰਾਏ।
ਨਾਨਕ ਮੂਏ
ਨਾ ਆਖੀਏ, ਨਾਨਕ ਮੂਏ ਨਾ ਆਖੀਏ, ਜੇ ਗੁਰ ਕੇ ਸ਼ਬਦ ਸਮਾਹੇ, ਜੇ ਗੁਰ ਕੇ ਸ਼ਬਦ ਸਮਾਹੇ। ਧਨ ਜਨਮ ਪਰਵਾਨ, ਧਨ ਜਨਮ ਪਰਵਾਨ, ਧਨ ਜਨਮ ਪਰਵਾਨ, ਧਨ ਜਨਮ ਪਰਵਾਨ। ਸਫਲਿਓ ਸਤਿਗੁਰ ਸੇਵਿਆ,
ਸਫਲਿਓ ਸਤਿਗੁਰ ਸੇਵਿਆ,
ਸਫਲਿਓ ਸਤਿਗੁਰ ਸੇਵਿਆ, ਸਫਲਿਓ ਸਤਿਗੁਰ ਸੇਵਿਆ, ਸਫਲਿਓ ਸਤਿਗੁਰ ਸੇਵਿਆ, ਸਫਲਿਓ ਸਤਿਗੁਰ ਸੇਵਿਆ।
ਨਾ ਮੈਲਾ ਨਾ ਧੁੰਦਲਾ ਨਾ ਭਗਵਾ ਨਾ ਕੱਚ, ਨਾਨਕ ਲਾਲੋ ਲਾਲ ਹੈ।
ਸੱਚੇ ਰਤਾ ਸੱਚ ਕਿਥੋਂ ਉਪਜੇ ਕਹਿ ਰਹੇ, ਕਹੇ ਮੈਂ ਸਮਾਵੇ ਜੀ ਜਨ ਸਭ ਖਸਮ ਕੇ। ਕੌਣ ਕੀਮਤ ਪਾਵੇ ਕਹਿਣ ਤੈਨ ਸੁਣੇ ਨਿਤ, ਸੇ ਭਗਤ ਸੁਹਾਵੇ ਅਗਮ ਗੋਚਰ ਸਾਹਿਬੋ। ਦੂਸਰ ਲਵੇ ਨ ਲਾਵੇ ਸੱਚ ਪੂਰੇ ਗੁਰ ਉਪਦੇਸਿਆ, ਨਾਨਕ ਸੁਣਾਵੇ। ਸੱਚ ਪੂਰੇ ਗੁਰ ਉਪਦੇਸਿਆ, ਨਾਨਕ ਸੁਣਾਵੇ।
ਕਿਥੋਂ ਉਪਜੇ ਕਹਿ ਰਹੇ ਕਹਿ ਮੈਂ ਸਮਾਵੇ, ਜੀ ਜੰਤ ਸਭ ਖਸਮ ਕੈ ਕੌਣ ਕੀਮਤ ਪਾਵੇ। ਕਹਿਣ ਤੇ ਆਇਣ ਸੁਣਨ ਨਿਤ ਸੇ ਪਖ ਸੁਹਾਵੇ। ਅਗਮ ਗੋਚਰ ਸਾਹਿਬੋ ਦੂਸਰ ਲਵੇ ਨ ਲਾਵੇ। ਸੱਚ ਪੂਰੇ ਗੁਰ ਉਪਦੇਸਿਆ ਨਾਨਕ ਸੁਣਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਬੋਲੇ ਸੋ ਨਿਹਾਲ।
ਬਹੁਤ ਬਹੁਤ ਧੰਨਵਾਦ ਭਾਈ ਸੁਖਜੀਤ ਸਿੰਘ ਜੀ ਬਾਬਾ ਬਕਾਲਾ ਸਾਹਿਬ ਵਾਲੇ, ਹਜੂਰੀ ਰਾਗੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ, ਜਿਨ੍ਹਾਂ ਪਾਸੋਂ ਸਤਿਗੁਰਾਂ ਦੀ ਇਲਾਹੀ ਬਾਣੀ ਦਾ ਰਸ ਭਿੰਨਾ ਕੀਰਤਨ ਸਰਵਣ ਕਰਦਿਆਂ ਆਪ ਜੀ ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਹਾਜ਼ਰੀਆਂ ਲਵਾ ਰਹੇ ਹੋ। ਸੋ ਸਮੁੱਚੇ ਹੀ ਜਥੇ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ, ਮੈਨੇਜਰ ਸਾਹਿਬ ਗੁਰਦੁਆਰਾ ਸ਼ਹੀਦਗੰਜ ਸਾਹਿਬ, ਸੇਵਕ ਜੱਥਾ ਕੜਾਹ ਪ੍ਰਸ਼ਾਦ, ਸਮੁੱਚੇ ਪ੍ਰਬੰਧ ਵੱਲੋਂ ਬਹੁਤ ਬਹੁਤ ਧੰਨਵਾਦ ਹੈ। ਨਾਲ ਹੀ ਨਿਮਰਤਾ ਸਹਿਤ ਬੇਨਤੀ ਕਰਾਂਗੇ ਪੰਥ ਪ੍ਰਸਿੱਧ ਸ਼ਖਸੀਅਤ, ਪੰਥ ਦੇ ਮਹਾਨ ਵਿਦਵਾਨ, ਜੋ ਪੰਥ ਦੀਆਂ ਸਿਰਮੌਰ ਸਟੇਜਾਂ ਤੇ ਅਕਸਰ ਹੀ ਉਹਨਾਂ ਪਾਸੋਂ ਸਤਿਗੁਰਾਂ ਦੇ ਇਲਾਹੀ ਬਚਨ ਆਪ ਜੀ ਸਰਵਣ ਕਰਦੇ ਆ ਰਹੇ ਹੋ। ਅੱਜ ਸਵੇਰੇ ਵੀ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਜਿਨ੍ਹਾਂ ਨੇ ਸੰਗਤਾਂ ਨੂੰ ਗੁਰੂ ਸ਼ਬਦ ਨਾਲ ਜੋੜ ਕੇ ਨਿਹਾਲ ਕੀਤਾ, ਕਹਿਣ ਤੋਂ ਮੁਰਾਦ ਅਤੀ ਸਤਿਕਾਰਯੋਗ ਬਾਬਾ ਬੰਤਾ ਸਿੰਘ ਜੀ ਮੁੰਡਾ ਪਿੰਡ ਵਾਲੇ, ਉਹਨਾਂ ਨੂੰ ਬੇਨਤੀ ਕਰਾਂਗੇ ਕਿ ਸਟੇਜ ਤੇ ਸੱਜਣ ਦੀ ਕਿਰਪਾਲਤਾ ਕਰਨ। ਨਾਲ ਹੀ ਸਾਡੇ ਕੋਲ ਸਟੇਜ ਤੇ ਅਤੀ ਸਤਿਕਾਰਯੋਗ ਮੈਨੇਜਰ ਸਾਹਿਬ ਗੁਰਦੁਆਰਾ ਸ਼ਹੀਦਗੰਜ ਸਾਹਿਬ, ਜਿੱਥੇ ਸਰਦਾਰ ਹਰਪ੍ਰੀਤ ਸਿੰਘ ਜੀ ਸੁਚੱਜੇ ਪ੍ਰਬੰਧ ਆਪ ਵਿੱਚ ਹੋ ਕੇ ਦੇਖ ਰਹੇ ਨੇ, ਸਰਦਾਰ ਜਸਬੀਰ ਸਿੰਘ ਜੀ ਸਟੇਜ ਤੇ ਮਾਨਯੋਗ ਮੈਨੇਜਰ ਸਾਹਿਬ ਗੁਰਦੁਆਰਾ ਸ਼ਹੀਦਗੰਜ ਸਾਹਿਬ ਹਾਜ਼ਰੀਆਂ ਲਵਾ ਰਹੇ ਨੇ। ਸੇਵਕ ਜੱਥਾ ਕੜਾਹ ਪ੍ਰਸ਼ਾਦ ਸਰਦਾਰ ਸਤਿੰਦਰਪਾਲ ਸਿੰਘ ਜੀ, ਸਰਦਾਰ ਜਗਜੀਤ ਸਿੰਘ ਜੀ ਹਾਜ਼ਰੀਆਂ ਲਵਾ ਰਹੇ ਨੇ ਅਤੇ ਪੰਥ ਪ੍ਰਸਿੱਧ ਵਿਦਵਾਨ ਗਿਆਨੀ ਜਗਦੇਵ ਸਿੰਘ ਜੀ, ਹੈੱਡ ਪ੍ਰਚਾਰਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਵੀ ਸਟੇਜ ਤੇ ਹਾਜ਼ਰੀਆਂ ਲਵਾ ਰਹੇ ਹਨ। ਸੋ ਬੜੇ ਹੀ ਪਿਆਰ ਦੇ ਨਾਲ ਜਿੱਥੇ ਆਪ ਸੰਗਤ ਹਾਜ਼ਰੀਆਂ ਭਰ ਰਹੇ ਹੋ, ਸਾਈਡਾਂ ਤੇ ਅਜੇ ਕੁਝ ਜਗ੍ਹਾ ਜਿੱਥੇ ਬੇਨਤੀ ਕਰਾਂ ਪਿੱਛੇ ਸੰਗਤ ਹੈ ਉਹ ਅੱਗੇ ਆ ਕੇ ਸਾਈਡਾਂ ਤੇ ਵੀ ਸੱਜਣ ਦੀ ਕਿਰਪਾਲਤਾ ਕਰਨ, ਤਾਂ ਕਿ ਜਿੱਥੇ ਵੱਡੇ ਪੱਧਰ ਤੇ ਆਪ ਜੀ ਹਾਜ਼ਰੀਆਂ ਭਰ ਰਹੇ ਹੋ। ਤੇ ਕੱਲ ਵਿਸ਼ੇਸ਼ ਦੀਵਾਨ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਪੂਰਾ ਦਿਨ ਅਤੇ ਰਾਤ ਤੱਕ ਸੱਜਣਗੇ ਅਤੇ ਨਾਲ ਹੀ ਪਾਵਨ ਸਥਾਨਾਂ ਤੇ ਪੰਜ ਪਿਆਰੇ ਸਹਿਬਾਨ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪਹੁੰਚ ਰਹੇ ਨੇ। ਅੰਮ੍ਰਿਤ ਦਾ ਬਾਟਾ ਵੀ ਤਿਆਰ ਹੋਵੇਗਾ ਤੇ ਉਹਦੇ ਵਾਸਤੇ ਵੀ ਬੇਨਤੀ ਹੈ, ਜਿਵੇਂ ਲਗਾਤਾਰ ਬੇਨਤੀਆਂ ਕੀਤੀਆਂ ਜਾ ਰਹੀਆਂ ਨੇ ਕਿ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ, ਗੁਰੂ ਕੀਆਂ ਅਸੀਸਾਂ ਪ੍ਰਾਪਤ ਕਰੀਏ। ਸੋ ਨਿਮਰਤਾ ਸਹਿਤ ਬੇਨਤੀ ਹੈ ਪੰਥ ਪ੍ਰਸਿੱਧ ਵਿਦਵਾਨ ਬਾਬਾ ਬੰਤਾ ਸਿੰਘ ਜੀ ਮੁੰਡਾ ਪਿੰਡ ਵਾਲੇ ਆਪ ਸੰਗਤ।